ਸੋ ਤੁਹਾਨੂੰ ਹੁਸ਼ਿਆਰਪੁਰ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਉੱਥੇ ਵੀ ਕਾਮਿਆਂ ਦੇ ਵੱਲੋਂ ਜਿਹੜਾ ਕਿ ਅਹ, ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਨਵੀਂ ਲੇਬਰ ਲਾਅ ਦੇ ਖਿਲਾਫ ਵੀ ਜਿਹੜਾ ਕਿ ਹੱਲਾ ਬੋਲ ਕੀਤਾ ਜਾ ਰਿਹਾ। ਅੱਜ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ ਤੇ ਉੱਥੇ ਹੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਸਰ ਵੇਖਣ ਨੂੰ ਮਿਲ ਰਿਹਾ ਹੈ। ਤੇ ਜਿਵੇਂ ਜਿਵੇਂ ਸਮਾਂ ਅੱਗੇ ਲੰਘੇਗਾ, ਉਵੇਂ ਉਵੇਂ ਹੀ ਜਿਹੜਾ ਕਿ ਲੋਕਾਂ ਦੇ ਵੱਲੋਂ ਬਾਹਰ ਨਿਕਲ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਤੁਹਾਨੂੰ ਤੁਹਾਨੂੰ ਦਿਖਾਉਂਦੇ ਹਾਂ ਰਵਿੰਦਰ ਸਿੰਘ ਦੀ ਹੁਸ਼ਿਆਰਪੁਰ ਤੋਂ ਰਿਪੋਰਟ।
ਜਿੱਥੇ ਅੱਜ ਪੂਰੇ ਭਾਰਤ ਵਿੱਚ ਜਿੱਥੇ ਕਿਸਾਨ ਸੰਗਠਨ ਜਥੇਬੰਦੀਆਂ ਤੇ ਵਪਾਰੀ ਜਿਹੜਾ ਵਰਗ ਆ, ਉਸ ਨੇ ਅੱਜ ਪੂਰੇ ਦੇਸ਼ ਵਿੱਚ ਬੰਦ ਦੀ ਕਾਲ ਦਿੱਤੀ ਸੀਗੀ ਅਤੇ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਵੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਅੱਜ ਪੁਤਲਾ ਸਾੜਿਆ ਗਿਆ ਹੈ, ਕਿਉਂਕਿ ਜਿਹੜੀ ਅਮਰੀਕਾ ਤੇ ਇੰਡੀਆ ਦੇ ਵਿੱਚ ਟ੍ਰੇਡ ਡੀਲ ਹੋਈ ਹੈ, ਕਿਉਂਕਿ ਜਿਹੜਾ ਟਰੰਪ ਨੇ ਪੰਜਾਹ ਪ੍ਰਤੀਸ਼ਤ ਜਿਹੜਾ ਟੈਕਸ ਘਟਾ ਕੇ ਜਿਹੜਾ ਅਠਾਰਾਂ ਪ੍ਰਤੀਸ਼ਤ ਕੀਤਾ, ਜਿਸ ਨਾਲ ਕਈ ਖਰਬਾਂ ਡਾਲਰ ਦਾ ਜਿਹੜਾ ਵਪਾਰ ਜਿਹੜਾ ਆ ਉਹ ਇੰਡੀਆ ਤੇ ਅਮਰੀਕਾ ਨਾਲ ਹੋਣਾ ਆ। ਜਿੱਥੇ ਕਿ ਕਿਸਾਨ ਜਥੇਬੰਦੀਆਂ ਸਾਡੇ ਨਾਲ, ਦੁਆਬਾ ਕਿਸਾਨ ਜਥੇਬੰਦੀ ਦੇ ਪ੍ਰਧਾਨ ਜਿਹੜੇ ਆ ਇਹ ਹਰਮੀਤ ਸਿੰਘ ਔਲਖ ਅਤੇ ਸਟੇਟ ਸੈਕਟਰੀ ਆਮ ਆਦਮੀ ਪੰਜਾਬ ਹਰਮੀਤ ਸਿੰਘ ਔਲਖ ਮੌਜੂਦ ਨਾਲ ਗੱਲਬਾਤ ਕਰਦੇ। ਸਰ, ਜਿਹੜਾ ਅੱਜ ਪੁਤਲਾ ਫ- ਸਾ- ਸਾੜਿਆ ਗਿਆ ਆ ਨਰਿੰਦਰ ਮੋਦੀ ਜੀ ਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਗੱਲ ਇਹ ਹੈ ਕਿ ਮੋਦੀ ਸਾਹਿਬ ਪਤਾ ਨਹੀਂ ਕਿਉਂ ਕਿਸਾਨ ਵਿਰੋਧੀ ਨੀਤੀਆਂ ਹੀ ਲੈ ਕੇ ਆਉਣ ਡਏ ਆ, ਜਦ ਕਿ ਸਭ ਨੂੰ ਪਤਾ ਹੈ ਕਿ ਕਿਸਾਨ ਤਾਂ ਕਿਸਾਨੀ ਤਾਂ ਪਹਿਲਾਂ ਹੀ ਦੱਬੀ ਹੋਈ ਆ। ਕਿਸਾਨ ਪਹਿਲਾਂ ਹੜ੍ਹਾਂ ਦੇ ਨਹੀਂ ਮਾਰ ਹੇਠ ਆਇਆ, ਜ਼ਮੀਨਾਂ ਸਾਰੀਆਂ ਜਿਹੜੀਆਂ ਆ ਉਹ ਅਜੇ ਤੱਕ ਵੀ ਉਹਨਾਂ ਦੇ ਉੱਤੇ ਹਲ ਨਹੀਂ ਚੱਲ ਰਹੇ, ਤੇ ਉੱਤੋਂ ਇਹਨਾਂ ਨੇ ਇੱਕ ਟਰੰਪ ਔਰ ਮੋਦੀ ਡੀਲ ਹੋਈ ਆ, ਜਿਸ ਵਿੱਚ ਬਹੁਤ ਹੀ ਟੈਰਿਫ ਘਟਾ ਦਿੱਤਾ, ਕਈ ਜਗ੍ਹਾ ਤੇ ਟੈਰਿਫ ਜਿਹੜਾ ਜ਼ੀਰੋ ਕਰ ਦਿੱਤਾ ਗਿਆ। ਮਤਲਬ ਕਿ ਜਿਹੜਾ ਉਧਰੋਂ ਮਾਲ ਆਉਣਾ ਉਹਦੇ ਉੱਤੇ ਟੈਕਸ ਫ੍ਰੀ, ਉਹ ਚੀਜ਼ਾਂ ਟੈਕਸ ਫ੍ਰੀ ਆਉਣਗੀਆਂ ਤਾਂ ਨੈਚੁਰਲ ਆ ਕਿ ਇੰਡੀਆ ਦੇ ਵਿੱਚ ਉਹ ਚੀਜ਼ਾਂ ਸਸਤੀਆਂ ਹੋਣਗੀਆਂ। ਉਹਦੇ ਸਸਤੇ ਹੋਣ ਦੇ ਨਾਲ ਕਿਸਾਨੀ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਏਗੀ, ਉਹਦੇ ਨਾਲ ਵਪਾਰ ਵੀ ਜਿਹੜਾ ਆ ਉਹ ਵੀ ਹਿੱਲ ਜਾਏਗਾ। ਇਸ ਕਰਕੇ ਜਿਹੜਾ ਆ ਅਸੀਂ ਅਜੇ ਇੱਥੇ ਪੰਜਾਬ ਭਰ ਦੇ ਵਿੱਚ ਜਿਹੜੇ ਪੁਤਲੇ ਫੂਕੇ ਪਏ, ਦੁਆਬਾ ਜ਼ੋਨ ਦਾ ਇੰਚਾਰਜ ਹੋਣ ਦੇ ਨਾਤੇ ਅਸੀਂ ਦੁਆਬੇ ਦੇ ਵਿੱਚ ਸਾਰੇ ਇਹ ਮੋਦੀ ਸਰਕਾਰ ਦੇ ਪੁਤਲੇ ਫੂਕੇ ਆ। ਇਹ ਸੰਕੇਤ ਦੇਣਾ ਚਾਹੁੰਦੇ ਆ ਕਿ ਜਿਹੜੇ ਡੀਲ ਹੋਈ ਆ, ਟ੍ਰੇਡ ਡੀਲ ਹੋਈ ਆ, ਇਹਨੂੰ ਰੱਦ ਕੀਤਾ ਜਾਵੇ, ਕਿਉਂਕਿ ਕਿਸਾਨ ਵਿਰੋਧੀ ਆ ਤੇ ਵਪਾਰ ਵਿਰੋਧੀ ਆ।
ਔਲਖ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਕਿਸਾਨ ਵਿਰੋਧੀ ਹੈ ਤੇ ਵਪਾਰ ਵਿਰੋਧੀ ਹੈ, ਇੱਕ ਪਾਸੇ ਜਿਹੜੀ ਸੈਂਟਰ ਸਰਕਾਰ ਕਹਿ ਰਹੀ ਹੈ ਕਿ ਇਹ ਕਿਸਾਨਾਂ ਦੇ ਹਿੱਤ ਵਿੱਚ ਆ, ਕਿਉਂਕਿ ਜਿਹੜੀ ਇਹ ਟ੍ਰੇਡ ਡੀਲ ਹੋਈ ਆ, ਪਹਿਲਾਂ ਸੌ ਪਰਸੈਂਟ ਟੈਕਸ ਸੀਗਾ, ਹੁਣ ਘਟਾ ਕੇ ਪੰਜਾਹ ਹੋਇਆ, ਫਿਰ ਅਠਾਰਾਂ ਪਰਸੈਂਟ ਹੋਇਆ, ਹੁਣ ਜ਼ੀਰੋ ਪਰਸੈਂਟ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਇਹਦੇ ਨਾਲ ਵਪਾਰ ਨਾਲ ਵਾਧਾ ਨਹੀਂ ਹੋਊਗਾ?
ਬਿਲਕੁਲ ਨਹੀਂ, ਕਿਉਂਕਿ ਇਹ ਸਾਰਾ ਦਾ ਸਾਰਾ ਸਮਝੌਤਾ ਜਿਹੜਾ ਹੈ ਟਰੰਪ ਦੇ ਪ੍ਰਭਾਵ ਹੇਠ ਮੋਦੀ ਦੱਬਿਆ ਗਿਆ, ਕਿਉਂਕਿ ਜੋ ਉਹਨੇ ਉੱਥੋਂ ਦਬਕੇ ਮਾਰਦੇ ਆ ਉਸ ਹਿਸਾਬ ਦੇ ਨਾਲ ਹੀ ਇਹ ਫੈਸਲਾ ਕੀਤਾ ਗਿਆ ਆ। ਕਿਸੇ ਦਬਾਅ, ਬਹੁਤ ਵੱਡੇ ਦਬਾਅ ਦੇ ਹੇਠ ਇਹ ਫੈਸਲਾ ਕੀਤਾ ਗਿਆ ਆ, ਕਿਉਂਕਿ ਪਹਿਲਾਂ ਵੀ ਤੇ ਤੁਹਾਨੂੰ ਪਤਾ ਹੀ ਆ ਕਿ ਕਿੰਨਾ ਇਹ ਚੱਲਣ ਡਿਆ ਸਮਝੋ, ਜਿਹੜੇ ਵਪਾਰ ਚੱਲਣ ਡਿਆ, ਕਿਸਾਨੀ ਚੱਲਣ ਡਈ ਸੀ। ਹੁਣ ਕੀ ਕਾਰਨ ਹੋ ਗਿਆ ਕਿ ਜਿਹੜਾ ਇਹ ਸਮਝੌਤਾ ਆਇਆ?
ਇਹ ਉਹ ਬਹੁਤ ਇੰਟਰਨੈਸ਼ਨਲ ਪ੍ਰਭਾਵ ਦੇ ਹੇਠ ਜਿਹੜੀ ਹੈ ਸੈਂਟਰ ਸਰਕਾਰ ਆ ਗਈ ਆ, ਉਹਦੇ ਥੱਲੇ ਹੀ ਇਹ ਜਿਹੜੀ ਆ ਡੀਲ ਕੀਤੀ ਗਈ ਆ। ਉਸ ਉਸੇ ਅਕੋਰਡਿੰਗਲੀ ਜਿਹੜਾ ਆ ਇੰਨਾ ਟੈਰਿਫ ਜਿਹੜਾ ਘਟਾ ਕੇ, ਪਹਿਲਾਂ ਦਬਾਅ ਸੀ ਕਿ ਤੁਸੀਂ ਰੂਸ ਦੇ ਵਿੱਚੋਂ ਤੇਲ ਨਹੀਂ ਲੈਣਾ, ਠੀਕ ਹੈ, ਹੁਣ ਉਹਨਾਂ ਨੇ ਇਹ ਕਰ ਦਿੱਤਾ ਕਿ ਸਾਡੇ ਨਾਲ ਜਿਹੜਾ ਟ੍ਰੇਡ ਡੀਲ ਕੀਤੀ ਜਾਵੇ। ਇਹ ਆਪਣੇ ਵੱਲੋਂ ਸ਼ੋਅ ਕਰ ਰਹੇ ਆ ਕਿ ਇਹਨਾਂ ਦੇ ਇੱਥੋਂ ਦੇ ਬਾਕੀ ਦੇ ਲੀਡਰ ਵੀ ਜਿਹੜੇ ਇਹ ਬਿਆਨ ਦੇ ਰਹੇ ਆ ਕਿ ਕਿਸਾਨ ਹਿੱਤੀ ਆ। ਜੇ ਕਿਸਾਨ ਹਿੱਤ ਆ ਤਾਂ ਕਿਸਾਨ ਨੇ ਕਿਉਂ ਪ੍ਰੋਟੈਸਟ ਕਰਨ? ਜੇ ਕਿਸਾਨ ਹਿੱਤ ਦੱਸ ਦਿਓ ਸਾਨੂੰ, ਕਿਸਾਨ ਹਿੱਤ ਹੈਗੇ ਇਹਦੇ ਵਿੱਚ। ਜਿਹੜੇ ਪਹਿਲਾਂ ਤੁਸੀਂ ਤਿੰਨ ਕਾਨੂੰਨ ਲਿਆਂਦੇ ਸੀ, ਉਹ ਵੀ ਤੁਸੀਂ ਕਿਹਾ ਸੀ ਕਿਸਾਨ ਹਿੱਤ ਆ। ਉਹ ਇੰਨਾ ਵੱਡਾ ਸੰਘਰਸ਼ ਕਰਨਾ ਪਿਆ ਉਹਨਾਂ ਨੂੰ ਰੱਦ ਕਰਨ ਲਈ। ਉਹ ਤੋਂ ਵੀ ਖਤਰਨਾਕ ਇਹੋ ਜਿਹੜੇ ਆ ਇਹ ਡੀਲ ਹੋਈ ਆ। ਇਹਨੂੰ ਤਾਂ ਕਰਕੇ ਇੱਕ ਸੰਕੇਤ ਦਿੱਤਾ ਗਿਆ ਸੈਂਟਰ ਸਰਕਾਰ ਨੂੰ ਕਿ ਕਿ ਇਹ ਜਿਹੜੀ ਹੈ ਕਿਸਾਨ ਵਿਰੋਧੀ ਆ, ਇਹਨੂੰ ਰੱਦ ਕੀਤਾ ਜਾਵੇ।
ਇਹ ਸਨ ਹਰਮੀਤ ਸਿੰਘ ਔਲਖ, ਸਟੇਟ ਸੈਕਟਰੀ ਪੰਜਾਬ ਕਿਸਾਨ ਵਿੰਗ, ਆਮ ਆਦਮੀ ਪਾਰਟੀ। ਉਹਨਾਂ ਦੱਸਿਆ ਕਿ ਜਿਹੜੀ ਇਹ ਟ੍ਰੇਡ ਡੀਲ ਹੋਈ ਹੈ ਕਿਸਾਨ ਵਿਰੋਧੀ ਹੈ, ਕਿਉਂਕਿ ਪਿੱਛੇ ਵੀ ਜਿਹੜਾ ਹੈ ਸੈਂਟਰ ਸਰਕਾਰ ਨੇ ਇੱਕ ਜਿਹੜੇ ਕਾਲੇ ਕਾਨੂੰਨ ਜਿਹੜੇ ਤਿੰਨ ਪਾਸ ਕੀਤੇ ਸੀ, ਉਸ ਦਾ ਵੀ ਪੂਰੇ ਪੰਜਾਬ ਦੇ ਵਿੱਚ ਵਿਰੋਧ ਹੋਇਆ ਹੈ। ਇਹ ਜਿਹੜੀ ਟ੍ਰੇਡ ਡੀਲ ਵੀ ਹੈ ਕਿਸਾਨ ਜਥੇਬੰਦੀਆਂ ਅਤੇ ਖਾਸ ਕਰਕੇ ਵਪਾਰੀ ਵਰਗ ਲਈ ਲਾਹੇਵੰਦ ਨਹੀਂ ਹੈਗੀ। ਕੈਮਰਾਮੈਨ ਸਾਹਿਬ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ।
ਸੋ ਤਿੰਨ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਿੱਥੇ ਕਿ ਅੰਮ੍ਰਿਤਸਰ, ਲੁਧਿਆਣਾ।